ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਪੂਰੇ ਮੁਸਲਿਮ ਭਾਈਚਾਰੇ ਸਮਾਜ ਨੂੰ eid ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਸੋ ਧਰਮ ਜਿਹੜਾ ਆਪਾਂ ਨੂੰ ਸਭ ਨੂੰ ਜੋੜਨਾ ਸਿਖਾਉਂਦਾ ਹੈ ਤੇ ਇਹ ਐਗਜ਼ਾਮਪਲ ਸੈੱਟ ਕੀਤੀ ਸਾਡੇ ਤਨਵੀਰ ਮਲਿਕ ਜੀ ਨੇ, ਜਿਨ੍ਹਾਂ ਨੇ ਪਿਛਲੇ ਦਿਨੀ ਜਦੋਂ ਰੋਜ਼ਾ ਵੀ ਖੋਲ੍ਹਿਆ ਸੀ, ਉਦੋਂ ਵੀ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਅਤੇ ਪੂਰੀਆਂ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੂੰ ਨਿਯੋਤਾ ਦਿੱਤਾ ਸੀਗਾ ਔਰ ਅੱਜ ਵੀ ਇਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਅੱਜ ਵੀ ਵੱਖ-ਵੱਖ ਜਥੇਬੰਦੀਆਂ eid ਦੇ ਮੌਕੇ ਤੇ ਪਹੁੰਚੀਆਂ ਨੇ। ਸੋ ਭਾਈਚਾਰੇ ਦਾ ਉਦੇਸ਼ ਦਿੱਤਾ ਹੈ। ਮੈਂ ਦੁਬਾਰਾ ਫਿਰ ਤੁਹਾਡੇ ਚੈਨਲ ਦੇ ਰਾਹੀਂ ਪੂਰੇ ਸਮਾਜ ਨੂੰ eid ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਦੀ ਧਰਤੀ ਹੈ, ਇਹਦੀ ਤਸਵੀਰ ਰਹੀ ਹੈ ਵੀ ਇੱਥੇ ਕੋਈ ਧਰਮ ਮਜ਼ਹਬ ਦਾ ਕਿਸੇ ਦਾ ਵੀ ਕੋਈ ਤਿਉਹਾਰ ਆਉਂਦਾ ਹੈ, ਸਾਰੇ ਰਲ ਮਿਲ ਕੇ ਮਨਾਈਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਇੱਕ ਬਹੁਤ ਖੂਬਸੂਰਤ ਜਿਹੜੀ ਸਿਸਟਮ ਚਲਾਇਆ ਸੀ ਉਹਨਾਂ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ, ਸਭ ਨੂੰ ਪਹਿਲਾਂ ਉਹਨਾਂ ਮਸਜਿਦ ਤੇ, ਮੰਦਿਰ ਤੇ, ਗੁਰਦੁਆਰੇ ਸਾਹਿਬ ਤੇ ਸੋਨਾ ਚੜਾਇਆ। ਇਸੇ ਤਰ੍ਹਾਂ ਹੀ ਜੇ ਮਹਾਰਾਜਾ ਰਣਜੀਤ ਸਿੰਘ ਦੀ ਕੈਬਨਿਟ ਸੀ, ਉਹਦੇ ਕੈਬਨਿਟ ਦੇ ਵਿੱਚ ਵੀ ਅ, ਜਿਹੜੇ ਅ, ਫਕੀਰ ਅਜੀਜ਼ੁਦੀਨ ਵਰਗੇ ਮੁਸਲਮਾਨ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਚੰਗੇ ਚੰਗੇ ਦੀਵਾਨ ਸਨ। ਮੇਰੇ ਪੰਜਾਬ ਧਰਤੀ ਦੀ ਇੱਕੋ ਤਸਵੀਰ ਹੈ ਵੀ ਇੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਹੀ ਇਕੱਠੇ ਰਹਿੰਦੇ। ਮੈਂ ਚਾਹੂੰਗਾ ਵੀ ਜਿੰਨੇ ਵੀ ਮੇਰੇ ਵੀਰਾਂ ਨੂੰ ਤੇ ਮੁਸਲਮਾਨ ਵੀਰਾਂ ਨੂੰ ਅੱਜ eid ਹੈ, ਇਹਨਾਂ ਨੂੰ eid ਦੀ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ eid ਮੁਬਾਰਕ ਸਾਡੇ ਮੁਸਲਮਾਨ ਭਾਈਚਾਰੇ ਨੂੰ, ਜਿੱਥੇ ਸਾਡੇ ਵੀਰ ਸਿੱਖ ਮੁਸਲਮਾਨ ਭਾਈਚਾਰਾ ਸਾਰਾ ਇਕੱਤਰ ਹੋ ਕੇ ਅੱਜ eid ਮਨਾ ਰਿਹਾ ਹੈ। ਸਾਡੇ ਮਾਨਯੋਗ ਜਗਦੀਪ ਕੋਚ ਗੋਲਡੀ ਜੀ ਐਮਐਲਏ ਸਾਹਿਬ, ਉਹ ਵੀ ਪਹੁੰਚੇ ਸੀ, ਜਿੱਥੇ ਇੱਕ ਸਾਡੇ ਡਾਕਟਰ ਤਨਵੀਰ ਜੀ ਨੇ ਇੱਕ ਮੰਗ ਰੱਖੀ ਸੀਗੀ ਸਾਹਮਣੇ ਪਲਾਟ ਦੀ। ਅੱਜ ਐਮਐਲਏ ਸਾਹਿਬ ਨੇ ਉਹ ਵੀ ਪਲਾਟ eid ਦੇ ਮੌਕੇ ਤੇ ਮੁਸਲਮਾਨ ਭਾਈਚਾਰੇ ਨੂੰ ਅ, ਅੱਜ ਸਾਈ ਦੇ ਦਿੱਤੀ ਗਈ, ਉਹ ਵੀ ਲੈ ਦਿੱਤਾ ਗਿਆ। ਮੈਂ ਧੰਨਵਾਦ ਕਰਦਾ ਸਾਰੀਆਂ ਜਥੇਬੰਦੀਆਂ ਦੀਆਂ ਵੀ ਜਿਹੜੇ ਵੀਰ ਅੱਜ eid ਮੁਬਾਰਕ ਇੱਥੇ ਪਹੁੰਚੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਹੈ ਜੀ ਸਾਰੀ ਜਥੇਬੰਦੀਆਂ ਅਤੇ ਖਾਸ ਕਰਕੇ ਗੋਲਡੀ ਐਮਐਲਏ ਜੀ ਦਾ, ਜੋ ਅੱਜ ਸਾਨੂੰ eid ਦੇ ਤੋਹਫੇ ਤੇ eid ਦਾ ਤੋਹਫਾ ਦੇਣ ਵਾਸਤੇ ਇੱਥੇ ਪਹੁੰਚੇ ਔਰ ਉਹਨਾਂ ਨੇ ਆਪਦੇ ਵੱਲੋਂ ਤੋਹਫਾ ਸਾਨੂੰ ਮਾਸ਼ਾਅੱਲਾ ਬਹੁਤ ਵਧੀਆ ਦੇ ਕੇ ਗਏ ਨੇ। ਧੰਨਵਾਦੀ ਐਮਐਲਏ ਸਾਹਿਬ ਦੇ ਤੇ ਸਾਰੇ ਜਥੇਬੰਦੀਆਂ ਨੇ, ਜਿਨ੍ਹਾਂ ਨੇ ਸਾਨੂੰ ਅੱਜ ਸਾਡੇ ਮਤਲਬ eid ਦੇ ਤਿਉਹਾਰ ਦੇ ਵਿੱਚ ਆ ਕੇ ਆਪਦੇ ਖੁਸ਼ੀ ਸਾਂਝ ਕੀਤੀ ਹੈ।
ਕੀ ਤੋਹਫਾ ਜਿਹੜਾ ਤੁਸੀਂ ਕਹਿ ਰਹੇ ਹੋ?
ਸਾਨੂੰ ਜਗ੍ਹਾ ਦੀ ਕਮੀ ਸੀ ਜੀ ਇੱਥੇ, ਤੇ ਐਮਐਲਏ ਸਾਹਿਬ ਸਾਨੂੰ ਛੇ ਮਰਲੇ ਜਗ੍ਹਾ ਮਤਲਬ ਵੀ ਸਾਈ ਦੇ ਗਏ ਨੇ ਤੇ ਆਉਣ ਵਾਲੇ ਦਿਨਾਂ 'ਚ ਰਜਿਸਟਰੀ ਕਰਾ ਦੇਣਗੇ।
ਇੱਕ ਸੜਕ
ਇੱਕ ਸੜਕ ਕਹਿ ਗਏ ਨੇ ਜਿਹੜੀ ਆਹ ਵਾਲੀ,
ਜਿਹੜੀ ਮਸਜਿਦ ਨੂੰ?
ਹਾਂਜੀ, ਮਸਜਿਦ ਨੂੰ ਆਉਣ ਵਾਲੀ ਜਿਹੜੀ ਸੜਕ ਹੈ, ਉਹ ਆਉਣ ਵਾਲੀ ਕਹਿੰਦੇ ਵੀ eid ਤੋਂ ਪਹਿਲਾਂ ਪਹਿਲਾਂ ਅਸੀਂ ਬਣਾ ਕੇ ਦੇ ਦਾਂਗੇ।